ਜੇ ਤੂੰ ਖੁਸ਼ ਤੇ ਖੁਸ਼ ਹੈਂ, ਜੇ ਤੇਰਾ ਬੋਲਣ ਨੂੰ ਜੀ ਨਹੀਂ ਕਰਦਾ ਤੇ ਸਾਡੇ ਤੰਦੂਏ ਪਾ ਦੇਣੇ। ਹੱਦ ਹੀ ਹੋਈ ਆ। ਅੱਛਾ, ਤਾਇਆ ਪੀਤਾ।
ਤਾਇਆ ਪੀਤਾ ਖਾਣਗੇ ਆਪੇ।
ਤਾਇਆ ਪੀਤਾ ਖਾਣਗੇ।
ਵੇ ਤੇਰੀ ਚਾਹ, ਹਾਂ, ਆਹ ਮਿੱਠੇ ਵਾਲੀ।
ਹਾਂ।
ਆ ਲੈ ਗੋਗੀ, ਬਿੱਟੂ ਨੂੰ ਦੇ, ਬਿੱਟੂ ਨੂੰ ਦੇ।
ਖਸਮਾਂ ਨੂੰ ਖਾਵੇ ਬਿੱਟੂ, ਪਹਿਲਾਂ ਮਾਈ ਨੂੰ ਦੋ।
ਆਵੇ ਵਿੱਚ ਅਚਾਰ ਪਾ ਦੇ। ਬਿੱਟੂ ਨੇ ਤੇਰੇ ਚਮਚੇ।
ਚਮਚੇ ਨਾਲ ਅਚਾਰ ਖਾਈ ਤੇ ਪਰੌਂਠਾ। ਇੱਥੇ ਰੋਟੀ ਓਦਾਂ ਨਹੀਂ, ਹੱਥ ਨਾਲ ਨਹੀਂ ਖਾਣੀ। ਮੈਂ ਨਹੀਂ ਪੀਣੀ ਚਾਹ। ਮੈਂ ਤਾਂ ਅੱਗੇ ਇੱਕ ਦਿਨ ਚਾਹ ਪੀ ਲਈ ਦੋਵਾਂ ਤਿੰਨਾਂ ਘਰਾਂ ਚੋਂ। ਹਾਂਜੀ।
ਝੋਲਾ ਸੇ ਰੱਖ। ਹਾਂ, ਮੈਂ ਰੱਖ ਦੇ, ਥੱਲੇ ਰੱਖ।